ਡੇਰਾ ਮੁਖੀ Ram Rahim ਦੇ ਖਿਲਾਫ ਕੇਸ ਚਲਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਤੋਂ। ਮੰਗ ਕੌਣ ਕਰ ਰਿਹਾ ਹੈ? ਸ਼੍ਰੋਮਣੀ Akali Dal.
ਸ਼੍ਰੋਮਣੀ Akali Dal ਕਹਿ ਰਿਹਾ, ਕਹਿੰਦੇ ਜੀ ਇੱਕ ਤਾਂ ਡੇਰਾ ਮੁਖੀ ਦੇ ਖਿਲਾਫ ਕੇਸ ਚਲਾਓ ਤੁਸੀਂ, ਇੱਕ ਜਿਹੜੀ ਹੈਗੀ ਆ ਉਹਦੀ ਜਿਹੜੀ ਮੂੰਹ ਬੋਲੀ ਧੀ ਕਹਿੰਦੇ ਆ ਉਹਨਾਂ ਨੂੰ Honeypreet ਤੇ ਕੇਸ ਚਲਾਓ ਤੁਸੀਂ, ਇੱਕ ਜਿਹੜਾ Pardeep Kaler ਆ ਉਹਦੇ ਉੱਪਰ ਕੇਸ ਚਲਾਓ ਤੁਸੀਂ। ਜ਼ਰੂਰੀ ਆ, ਇਜਾਜ਼ਤ ਦਿਓ ਕੇਸ ਚਲਾਉਣ ਦੀ, ਇਹ ਲਾਜ਼ਮੀ ਆ, ਤਿੰਨ ਬੰਦਿਆਂ ਦੇ ਉੱਪਰ ਕੇਸ ਚਲਾਓ ਤੇ ਅੰਦਰ ਕਰੋ ਉਹਨੂੰ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਇਹਨਾਂ ਨੇ।
ਡੇਰਾ ਮੁਖੀ Ram Rahim ਦੇ ਖਿਲਾਫ ਕੇਸ ਚਲਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਤੋਂ। ਮੰਗ ਕੌਣ ਕਰ ਰਿਹਾ ਹੈ? ਸ਼੍ਰੋਮਣੀ Akali Dal.
ਸ਼੍ਰੋਮਣੀ Akali Dal ਕਹਿ ਰਿਹਾ, ਕਹਿੰਦੇ ਜੀ ਇੱਕ ਤਾਂ ਡੇਰਾ ਮੁਖੀ ਦੇ ਖਿਲਾਫ ਕੇਸ ਚਲਾਓ ਤੁਸੀਂ, ਇੱਕ ਜਿਹੜੀ ਹੈਗੀ ਆ ਉਹਦੀ ਜਿਹੜੀ ਮੂੰਹ ਬੋਲੀ ਧੀ ਕਹਿੰਦੇ ਆ ਉਹਨਾਂ ਨੂੰ Honeypreet ਤੇ ਕੇਸ ਚਲਾਓ ਤੁਸੀਂ, ਇੱਕ ਜਿਹੜਾ Pardeep Kaler ਆ ਉਹਦੇ ਉੱਪਰ ਕੇਸ ਚਲਾਓ ਤੁਸੀਂ। ਇਹ ਜ਼ਰੂਰੀ ਆ, ਇਜਾਜ਼ਤ ਦਿਓ ਕੇਸ ਚਲਾਉਣ ਦੀ, ਇਹ ਲਾਜ਼ਮੀ ਆ, ਤਿੰਨ ਬੰਦਿਆਂ ਦੇ ਉੱਪਰ ਕੇਸ ਚਲਾਓ ਤੇ ਅੰਦਰ ਕਰੋ ਉਹਨੂੰ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਇਹਨਾਂ ਨੇ, ਇਹ ਤਿੰਨ ਬੰਦਿਆਂ ਨੇ, ਅੰਦਰ ਕਰੋ ਚੱਕ ਕੇ ਇਹਨਾਂ ਨੂੰ। ਤੇ ਸ਼੍ਰੋਮਣੀ Akali Dal ਇਹ ਗੱਲ ਆਖੀ ਜਾਂਦਾ ਹੈ। ਕਰਨੈਲ ਸਿੰਘ ਪੀਰ ਮੁਹੰਮਦ ਕਹਿੰਦਾ ਹੈ, ਕਰਨੈਲ ਸਿੰਘ ਪੀਰ ਮੁਹੰਮਦ ਦੇ ਸੁਖਬੀਰ ਬਾਦਲ ਦੇ ਖੇਮੇ ਦੇ ਵੱਲ ਜ਼ਿਆਦਾ ਥੋੜ੍ਹਾ ਜਿਹਾ ਝੁਕਾਅ ਰੱਖਦੇ ਆ। ਉਹ ਕਹਿੰਦਾ ਹੈ ਕਿ Akali Dal ਨੂੰ ਢਾਹ ਲਾਉਣ ਲਈ ਪੰਥ ਵਿਰੋਧੀ ਤਾਕਤਾਂ ਤੇ ਘਰ ਦੇ ਭੇਤੀ ਸਰਗਰਮ ਨੇ। ਪੰਥ ਵਿਰੋਧੀ ਤਾਕਤਾਂ, ਉਹਨਾਂ ਨੇ ਕਿਹਾ ਕਿ RSS ਤੇ BJP ਵਾਲੇ ਜਿਹੜੇ ਬੰਦੇ ਨੇ ਉਹ Akali Dal ਨੂੰ ਢਾਹ ਲਾਉਣ ਵਾਸਤੇ ਬੜਾ ਜ਼ੋਰ ਲਗਾ ਰਹੇ ਨੇ। ਭਾਜਪਾ ਨੇ ਤਾਂ ਜਵਾਬ ਦਿੱਤਾ ਕਿ ਆਪਣੇ ਘਰ ਦੀ ਅੱਗ ਨੂੰ ਆਪ ਬੁਝਾਓ ਤੁਸੀਂ, ਸਾਡੇ ਉੱਤੇ ਨਾ ਆਓ, ਅਸੀਂ ਤੁਹਾਨੂੰ ਕੀ ਤੁਹਾਡਾ ਕੀ ਅਸੀਂ ਕਰਤਾ ਬਈ, ਆਪਣਾ ਘਰ ਦੀ ਅੱਗ ਨੂੰ ਤੁਸੀਂ ਖੁਦ ਬੁਝਾਓ, ਸਾਡੇ ਉੱਤੇ ਇਲਜ਼ਾਮ ਨਾ ਲਗਾਓ। ਤੇ ਇਹ ਗੱਲ ਉਹਨਾਂ ਨੇ ਵੀ ਆਖੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।